PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਬਾਲ ਵਿਦਿਆ ਮਾਡਰਨ ਹਾਈ ਸਕੂਲ ਧਾਰੀਵਾਲ ਦਾ ਸਾਲਾਨਾ ਇਨਾਮ ਵੰਡ ਸਮਾਗਮ ਪ੍ਰਿੰਸੀਪਲ ਮੈਡਮ ਰੁਪਿੰਦਰ ਕੌਰ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਦੌਰਾਨ ਸਕੂਲੀ ਵਿਦਿਆਰਥੀਆਂ ਵੱਲੋਂ ਬਹੁਤ ਸ਼ਾਨਦਾਰ ਢੰਗ ਨਾਲ ਦੇਸ਼ ਭਗਤੀ, ਅਨਮੋਲ ਪੰਜਾਬੀ ਵਿਰਸਾ, ਗਿੱਧਾ, ਭੰਗੜਾ, ਬੋਲੀਆਂ, ਨੱਚ ਟੱਪ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਅਤੇ ਸਮਾਜਿਕ ਬੁਰਾਈਆਂ ਦੇ ਮਾੜੇ ਪ੍ਰਭਾਵਾਂ ਸੰਬੰਧੀ ਕੋਰੀਓਗ੍ਰਾਫੀ ਰਾਹੀਂ ਸੁਚੇਤ ਕੀਤਾ। ਇਸ ਮੌਕੇ ਤੇ ਸਕੂਲ ਪ੍ਰਿੰਸੀਪਲ ਮੈਡਮ ਰੁਪਿੰਦਰ ਕੌਰ ਨੇ ਆਪਣੇ ਸਕੂਲ ਦਾ ਸਾਲਾਨਾ ਰਿਪੋਰਟ ਕਾਰਡ ਪੇਸ਼ ਕਰਦੇ ਹੋਏ ਸਕੂਲ ਦੀਆਂ ਉਪਲਬਧੀਆਂ ਗਿਣਵਾਈਆਂ। ਸਾਲਾਨਾ ਇਨਾਮ ਵੰਡ ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਧਾਰੀਵਾਲ ਦੇ ਮੁੱਖ ਸੇਵਾਦਾਰ ਡਾਕਟਰ ਗੁਰਜਿੰਦਰ ਸਿੰਘ ਸੰਧੂ, ਨਵਾਂ ਯੁੱਗ ਨਵੀਂ ਸੋਚ ਸੁਸਾਇਟੀ ਦੇ ਚੇਅਰਮੈਨ ਨੀਰਜ ਮਹਾਜਨ ਸਮੇਤ ਹੋਰ ਸ਼ਖਸੀਅਤਾਂ ਨੂੰ ਪ੍ਰਿੰਸੀਪਲ ਮੈਡਮ ਰੁਪਿੰਦਰਜੀਤ ਕੌਰ ਵੱਲੋਂ ਫੁੱਲਾਂ ਦਾ ਬੁੱਕਾ ਭੇਟ ਕਰਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਪ੍ਰਧਾਨ ਅਸ਼ਵਨੀ ਦੁੱਗਲ, ਡਾਕਟਰ ਗੁਰਜਿੰਦਰ ਸਿੰਘ ਸੰਧੂ, ਚੇਅਰਮੈਨ ਨੀਰਜ ਮਹਾਜਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਬਾਲ ਵਿਦਿਆ ਮਾਡਰਨ ਹਾਈ ਸਕੂਲ ਧਾਰੀਵਾਲ ਇਲਾਕੇ ਅੰਦਰ ਬਹੁਤ ਸਭ ਤੋਂ ਘੱਟ ਖਰਚੇ ਤੇ ਚੰਗੀ ਪੜ੍ਹਾਈ ਕਰਾਉਣ ਤੋਂ ਇਲਾਵਾ ਨੈਤਿਕ ਸਿੱਖਿਆ ਸਮੇਤ ਵੱਖ-ਵੱਖ ਖੇਤਰਾਂ ਵਿੱਚ ਵੱਡੀਆਂ ਉਪਲਬਧੀਆਂ ਹਾਸਲ ਕਰ ਰਹੇ ਹਨ। ਇਸ ਮੌਕੇ ਤੇ ਸਮਾਗਮ ਦੌਰਾਨ ਚੰਗਾ ਪ੍ਰਦਰਸ਼ਨ ਕਰਨ ਵਾਲੇ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਭੇਟ ਕਰਕੇ ਹੌਸਲਾ ਅਫਜ਼ਾਈ ਕੀਤੀ ਗਈ। ਸਕੂਲ ਪ੍ਰਬੰਧਕਾਂ ਵੱਲੋਂ ਮੁੱਖ ਮਹਿਮਾਨ ਸਮੇਤ ਪਹੁੰਚੀਆਂ ਸ਼ਖਸੀਅਤਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਜਦ ਕਿ ਸਮਾਗਮ ਦੌਰਾਨ ਸਟੇਜ ਸੈਕਟਰੀ ਦੀ ਭੂਮਿਕਾ ਕੁਲਵਿੰਦਰ ਸਿੰਘ ਸੋਹਲ ਵੱਲੋਂ ਬਾਖੂਬੀ ਨਿਭਾਈ ਗਈ। ਇਸ ਮੌਕੇ ਤੇ ਕਰਨਲ ਮੈਡਮ ਰਾਜਕੁਮਾਰੀ, ਪ੍ਰਿੰਸੀਪਲ ਸੁਖਵੰਤ ਸਿੰਘ ਕਾਹਲੋਂ, ਨਗਵੰਤ ਸਿੰਘ ਕਲੇਰ, ਵਿਲੀਅਮ ਹੀਰੋ, ਬੀਬੀ ਸੁਖਵਿੰਦਰ ਕੌਰ ਬਾਜਵਾ, ਸਾਈਂਦਾਸ ਰਣੀਆਂ, ਤਰਸੇਮ ਸਿੰਘ ਤੋਂ ਇਲਾਵਾ ਬੱਚਿਆਂ ਦੇ ਮਾਪੇ ਹਾਜ਼ਰ ਸਨ। ਸਮਾਗਮ ਉਪਰੰਤ ਗੁਰੂ ਕਾ ਅਟੁੱਟ ਲੰਗਰ ਵਰਤਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
दिल की बाजी रे शहनाई शहनाई शहनाई। ख्वाबों के बीज कच्ची जमीन में हमको बोना है, आशा के मोती सांसों की माला हमें पिरोना है, अपना बोझ मिल के साथ ही हमको ढोना है। शहनाई शहनाई शहनाई।
ਇੱਕ ਲੱਖ ਤੇ ਡੂਢ ਹਜ਼ਾਰ ਭੈਣੇ, ਪਹਿਲੀ ਸਲਾਈ ਦਿਓਰਾ ਰਸ ਭਰੀ, ਕੋਈ ਦੂਜੀ ਸਲਾਈ ਬੇਅੰਤਾ ਪਿਆਰਿਆ ਵੇ ਚਾਰ।
दिल है हिंदुस्तानी, फिर भी दिल है हिंदुस्तानी, फिर भी दिल है हिंदुस्तानी। थोड़े अनाड़ी है, थोड़े खिलाड़ी, रुक रुक के चलती है अपनी गाड़ी। थोड़े अनाड़ी है, थोड़े खिलाड़ी, रुक रुक के चलती है अपनी गाड़ी। हमें प्यार चाहिए और कुछ पैसे भी, हम ऐसे भी हैं, हम हैं वैसे भी।
तो देखो।
जी हाँ, मैं हूं व्हाट्सएप। पूरी दुनिया मेरी गिरफ्त में है। बच्चा, बूढ़ा या जवान, सब दीवाने हैं मेरे।
गूगल, गूगल नाम है मेरा। मैं वो भी जानता हूँ जो तुम्हारा भगवान भी नहीं जानता। फेक वर्ल्ड का बादशाह हूं मैं, बादशाह।
ਉਹ ਲੁੱਕ ਤੋਂ ਡਕੈਤ ਲੱਗਦੇ ਤੇ ਸ਼ਹਿਰ ਨਾਲ ਖੇਤ ਲੱਗਦੇ। ਲੁੱਕ ਤੋਂ ਡਕੈਤ ਲੱਗਦੇ ਤੇ ਸ਼ਹਿਰ ਨਾਲ ਖੇਤ ਲੱਗਦੇ। ਆਓ ਚੱਲ ਉੱਤੇ ਖਸ ਖਸ ਦੇ ਨੀ ਉੱਤੇ ਚੱਕ ਨਿੰਮ ਥੱਲੇ ਬੈਠੇ। ਉਹ ਜਿਨ੍ਹਾਂ ਦੇ ਪੱਟੀਏ ਨੀ ਲੋਕ ਜੱਟ ਚਾਦਰੇ, ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਜਿਨ੍ਹਾਂ ਦੇ ਪੱਟੀਏ ਨੀ ਲੋਕ ਜੱਟ ਚਾਦਰੇ, ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਤੇਰੇ ਚਿੱਟੇ ਸੂਟ ਦੀਆਂ ਚਿੱਟੀਆਂ ਮਸ਼ਹੂਰੀਆਂ, ਮੇਲਿਆਂ ਤੇ ਆਏ ਸਾਲ ਜੱਟ ਦੀਆਂ ਨੇਰੀਆਂ। ਆਖਰੇ ਕਪੱਟੀਆਂ ਦੇ ਪੈਂਦੇ ਬਿੱਲੋ ਪੇਟੀਆਂ, ਜੱਟ ਨਿੰਮ ਥੱਲੇ ਬੈਠਿਆ, ਇਹਦੇ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠਿਆ, ਇਹਦੇ ਨਾਲੋਂ ਮਿੱਠੇ ਜੱਟ ਨਿੰਮ ਥੱਲੇ।
ਭਈ ਸਾਰਾ ਦਿਨ ਝਾਂਜਰਾਂ ਪਾ ਕੇ ਬੁੜੇ ਦੁਆਲੇ ਛਣ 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 ਕਰਦੀ ਫਿਰਦੀ ਐ, ਨਾਲੇ ਆਂਡਣਾ ਗਵਾਂਡਣਾ ਨੂੰ ਦੱਸਦੀ ਫਿਰੇ, ਬੁੜੀ ਵਿਹੜੇ ਵਿੱਚ ਛਮ ਛਮ ਨੱਚਦੀ ਫਿਰੇ, ਬੁੜੀ ਵਿਹੜੇ ਵਿੱਚ ਛਮ ਛਮ ਨੱਚਦੀ ਫਿਰੇ। ਨੀ ਸਾਰੇ ਕਾਲੇ ਕੱਚ ਕੇ ਆ ਬੈਠੀਆਂ ਮੇਰੀਆਂ ਚੁਗਲੀਆਂ ਕਰਨ ਨੂੰ। ਨੀ ਅੱਜ ਲਾਉ ਲੁੱਤੀ ਮੇਰੇ ਪੁੱਤ ਕੋਲ। ਕਹਿੰਦੀ ਆਊ ਮੇਰਾ ਪੁੱਤ ਨੀ ਪਟਾਊ ਤੇਰੀ ਗੁੱਤ, ਕਦੇ ਆਏ ਮਟਕੇ, ਕਦੇ ਆਏ ਮਟਕੇ, ਕਦੇ ਆਏ ਮਟਕੇ, ਕਦੇ ਆਏ ਮਟਕੇ, ਕਦੇ ਐ ਮਟਕੇ ਕਦੇ ਐ ਮਟਕੇ ਕਦੇ ਐ ਮਟਕੇ ਕਦੇ ਐ ਮਟਕੇ ਕਦੇ ਐ।
ਹਾਂਜੀ, ਮੈਂ ਜੀ ਤਕਰੀਬਨ ਹਰ ਸਾਲ ਇੱਥੇ ਆਨਾ। ਮੈਨੂੰ ਬੜੀ ਖੁਸ਼ੀ ਹੋਈ ਆ। ਸਾਡੇ ਭੈਣ ਜੀ ਦਾ ਇਹ ਸਕੂਲ ਆ, ਪਰਵਿੰ- ਪਰਮਿੰਦਰ ਕੌਰ ਜੀ ਦਾ ਬਾਲ ਵਿਦਿਆ ਮਾਡਰਨ ਹਾਈ ਸਕੂਲ। ਸਾਡੇ ਧਾਰੀਵਾਲ ਦੇ ਵਿੱਚ ਇਹ ਸਕੂਲ ਦਾ ਬਹੁਤ ਨਾਮ ਆ। ਕਾਫੀ ਬੱਚੇ ਇੱਥੋਂ ਪੜ੍ਹ ਕੇ ਬੜੀ ਅੱਛੀ ਐਜੂਕੇਸ਼ਨ ਮਿਲਦੀ ਹੈ ਇੱਥੋਂ ਤੇ ਬੜੇ ਬੜੇ ਵੱਡੇ ਅਫਸਰ ਬਣੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਨਾਲ ਨੀਰਜ ਜੀ ਆਏ ਨੇ, ਡਾਕਟਰ ਗੁਰਜਿੰਦਰ ਜੀ ਆਏ ਨੇ ਤੇ ਉਹਨਾਂ ਦੇ ਨਾਲ ਕਰਨਲ ਸਾਹਿਬ ਨੇ ਤੇ ਬਾਜਵਾ ਸਾਹਿਬ, ਵਿਲੀਅਮ ਹੀਰੋ ਜੀ, ਤੇ ਅਸੀਂ ਸਾਰੇ ਤਕਰੀਬਨ ਹਰ ਸਾਲ ਇੱਥੇ ਆਉਂਦੇ ਆ ਐਨੂਅਲ ਫੰਕਸ਼ਨ ਦੇ ਵਿੱਚ। ਸਾਨੂੰ ਬੜਾ ਆਨੰਦ ਮਿਲਦਾ ਕਿਉਂਕਿ ਇਹ ਸਕੂਲ ਦਾ ਜਿਹੜਾ ਸਟਾਫ ਆ, ਬਹੁਤ ਹੋਣਹਾਰ ਆ। ਮੈਂ ਸਟੂਡੈਂਟਸ ਦੇ ਪੇਰੈਂਟਸ ਨੂੰ ਮਿਲਿਆ, ਉਹਨਾਂ ਨੇ ਬੜੀ ਤਾਰੀਫ ਕਰਦੇ ਆ ਵੀ ਜਿਹੜਾ ਬੱਚਾ ਸਾਡੇ ਇਸ ਸਕੂਲ 'ਚ ਪੜ੍ਹਦਾ ਨਾ, ਉਹਨੂੰ ਘਰ ਜਾ ਕੇ ਲੋੜ ਨਹੀਂ ਪੈਂਦੀ। ਆਮ ਤੁਸੀਂ ਸਕੂਲਾਂ ਦੇ ਬੱਚੇ ਦੇਖੇ ਹੋਣਗੇ ਵੀ ਬੜੀ ਟੈਨਸ਼ਨ 'ਚ ਹੁੰਦੇ ਆ ਘਰ ਜਾ ਕੇ, ਪਰ ਇਹ ਇੰਨੀ ਅੱਛੀ ਇੱਥੋਂ ਦੇ ਟੀਚਰ ਦੀ ਐਜੂਕੇਸ਼ਨ ਦਿੰਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਨੇ ਤਾਂ ਕਿ ਇਹ ਆਮ ਤੁਸੀਂ ਦੇਖੋ ਸਕੂਲਾਂ 'ਚ ਇਹਨਾਂ ਦੇ ਬੱਚਿਆਂ ਦੇ ਬਹੁਤ ਅੱਛੇ ਨੰਬਰ ਆ ਰਹੇ ਨੇ। ਇਹ ਸਕੂਲ ਸਾਡਾ ਧਾਰੀਵਾਲ ਦੇ ਵਿੱਚ ਤਰੱਕੀ ਤੇ ਜਾ ਰਿਹਾ। ਮੈਂ ਪ੍ਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਦੇ ਜਿਹੜੇ ਪ੍ਰਬੰਧਕ ਆ, ਪ੍ਰਿੰਸੀਪਲ ਮੈਡਮ ਤੇ ਉਹਨਾਂ ਦੇ ਸਟਾਫ ਤੇ ਅਪਾਰ ਕਿਰਪਾ ਬਣਾ ਕੇ ਰੱਖਣ, ਕਿਉਂਕਿ ਇਹ ਬਹੁਤ ਹੀ ਅੱਛੀ ਐਜੂਕੇਸ਼ਨ ਬੱਚਿਆਂ ਨੂੰ ਦੇ ਰਹੇ ਨੇ। ਬੱਚੇ ਖੇਡਾਂ 'ਚ ਵੀ ਅੱਛੇ ਨੇ। ਆ ਉਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਤੇ ਸਾਨੂੰ ਦਿਖਾਇਆ ਤੇ ਬੜੀ ਖੁਸ਼ੀ ਹੋਈ, ਬੜਾ ਹੀ ਮਨ ਖੁਸ਼ ਹੋਇਆ ਦੇਖ ਕੇ ਪ੍ਰੋਗਰਾਮ ਵੀ ਇੰਨਾ ਆਨੰਦ ਆਇਆ ਵੀ ਕਿੰਨੀ ਅੱਛੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਆ ਤੇ ਜਿਹੜਾ ਅਸੀਂ ਵੇਖ ਕੇ ਬੜੇ ਖੁਸ਼ ਹੋਏ ਆ। ਤੇ ਮੈਂ ਬਹੁਤ ਹੀ ਮੁਬਾਰਕਬਾਦ ਦਿੰਦਾ ਭੈਣ ਜੀ ਦਾ ਵੀ ਬਹੁਤ ਬਹੁਤ ਕਰਨਾ ਵੀ ਤੁਸੀਂ ਸਾਨੂੰ ਬੁਲਾਇਆ। ਪਰ ਸਾਡਾ ਸ਼ਹਿਰ ਜਿਹੜਾ ਵਾ, ਬਹੁਤ ਇਸ ਸਕੂਲ ਦੀ ਤਾਰੀਫ ਕਰਦਾ ਵਾ, ਕਿਉਂਕਿ ਇੱਥੇ ਬੱਚੇ ਤੁਸੀਂ ਆਹ ਵੇਖੋ, ਬਹੁਤ ਘੱਟ ਤੇ ਪੰਜ ਛੇ ਸੌ ਤੋਂ ਵੱਧ ਬੱਚਾ ਇੱਥੇ, ਭਾਵੇਂ ਛੋਟਾ ਜਿਹਾ ਸਕੂਲ ਆ, ਪਰ ਇਹਦੀ ਐਜੂਕੇਸ਼ਨ ਬਹੁਤ ਵਧੀਆ। ਮੈਂ ਸਾਰਿਆਂ ਨੂੰ ਇਹੋ ਅਪੀਲ ਕਰਾਂਗਾ ਵੀ ਇਸੇ ਸਕੂਲ ਦੇ ਵਿੱਚ ਹੀ ਸਾਰੇ ਬੱਚਿਆਂ ਨੂੰ ਧਾਰੀਵਾਲ 'ਚ ਪੜ੍ਹਾਉਣਾ ਚਾਹੀਦਾ। ਬੜੀ ਅੱਛੀ ਐਜੂਕੇਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਬਾਲ ਵਿਦਿਆ ਮੰਦਿਰ ਹਾਈ ਸਕੂਲ ਧਾਰੀਵਾਲ ਦੇ ਵਿੱਚ ਐਨੂਅਲ ਫੰਕਸ਼ਨ ਰੱਖਿਆ ਗਿਆ। ਪਹਿਲੀ ਵਾਰੀ ਆਉਣ ਦਾ ਮੌਕਾ ਮਿਲਿਆ, ਪਰ ਦੇਖ ਕੇ ਇੰਨਾ ਕੁ ਮਨ ਪ੍ਰਸੰਨ ਹੋਇਆ। ਜ਼ਿਆਦਾਤਰ ਸਕੂਲਾਂ ਦੇ ਵਿੱਚ ਐਜੂਕੇਸ਼ਨ ਵੀ ਦਿੱਤੀ ਜਾਂਦੀ ਹੈ, ਪਰ ਸੰਸਕਾਰ ਨਹੀਂ ਦਿੱਤੇ ਜਾਂਦੇ। ਪਰ ਅੱਜ ਦੀਆਂ ਇਸ ਫੰਕਸ਼ਨ ਦੇ ਵਿੱਚ ਐਕਟੀਵਿਟੀਆਂ ਦੇਖ ਕੇ, ਜੋ ਉਹਨਾਂ ਪਰਫਾਰਮੈਂਸ ਕੀਤੀ ਹੈ, ਚਾਹੇ ਉਹ ਸੋਸ਼ਲ ਮੀਡੀਆ ਤੇ ਹੈ, ਚਾਹੇ ਸਾਡੀ ਪੰਜਾਬੀ ਮਾਂ ਬੋਲੀ ਦੇ ਉੱਤੇ ਹੈ, ਮੈਨੂੰ ਵੇਖ ਕੇ ਇੰਨੀ ਕੁ ਖੁਸ਼ੀ ਹੋਈ ਕਿ ਇੱਥੋਂ ਪੰਜਾਬ ਦਾ ਸਾਡਾ ਜਿਹੜਾ ਕਲਚਰ ਝਲਕ ਲਿਆ ਸੀਗਾ ਤੇ ਇਸ ਸਕੂਲ ਦੀ ਐਜੂਕੇਸ਼ਨ ਕਿਹੋ ਜਿਹੀ ਹੋਏਗੀ, ਸੰਸਕਾਰ ਕਿਹੋ ਜਿਹੇ ਹੋਏਗੇ, ਇਹਨਾਂ ਦੇ ਪ੍ਰੋਗਰਾਮ ਤੋਂ ਇਹ ਦਿਖਦਾ ਹੈਗਾ। ਮੈਂ ਦਿਲ ਦੀ ਗਹਿਰਾਈਆਂ ਤੋਂ ਮੈਡਮ ਪ੍ਰਿੰਸੀਪਲ ਜੀ ਦਾ, ਇਹਨਾਂ ਦੇ ਸਾਰੇ ਸਕੂਲ ਦੇ ਸਟਾਫ ਦਾ ਬਹੁਤ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਅੱਜ ਫੰਕਸ਼ਨ ਦੇ ਵਿੱਚ ਬੁਲਾਇਆ ਤੇ ਮੈਂ ਚਾਹਾਂਗਾ ਕਿ ਪਰਮਾਤਮਾ ਇਸ ਸਕੂਲ ਦੀ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਕਿਉਂਕਿ ਸਤਾਈ ਸਾਲ ਹੋ ਗਏ ਇਸ ਸਕੂਲ ਨੂੰ।
ਸਟੈਬਲਿਸ਼ ਹੋਏ ਤੇ ਸਤਾਈ ਸਾਲਾਂ ਦੇ ਵਿੱਚ ਇਹਨਾਂ ਨੇ ਬਹੁਤ ਅੱਛੇ ਬੱਚਿਆਂ ਨੂੰ ਫਿਊਚਰ ਦਿੱਤੇ ਨੇ। ਔਰ ਇਸ ਸਕੂਲ ਦੀ ਖਾਸੀਅਤ ਹੈ ਕਿ ਸਕੂਲ ਦੀ ਜਿਹੜੀ ਐਜੂਕੇਸ਼ਨ ਦੀ ਜਿਹੜੀ ਫੀਸਾਂ ਨੇ, ਉਹ ਬਾਕੀ ਸਕੂਲਾਂ ਨਾਲੋਂ ਬਹੁਤ ਹੀ ਘੱਟ ਨੇ। ਤੇ ਮੈਂ ਚਾਹਾਂਗਾ ਕਿ ਹਰ ਸਾਡੇ ਧਾਰੀਵਾਲ ਸ਼ਹਿਰ ਦੇ ਜਿਹੜੇ ਬੱਚੇ ਨੇ, ਉਹ ਇੱਥੇ ਸਕੂਲ ਦੇ ਵਿੱਚ ਆ ਕੇ ਆਪਣਾ ਉਜਵਲ ਭਵਿੱਖ ਜ਼ਰੂਰ ਬਣਾਉਣ। ਮੈਂ ਮੇਰੇ ਨਾਲ ਜਿਹੜੇ ਸਾਡੇ ਅੱਜ ਦੇ ਚੀਫ ਗੈਸਟ ਨੇ, ਸਾਡੇ ਕਮੇਟੀ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ, ਡਾਕਟਰ ਗੁਰਜਿੰਦਰ ਸਿੰਘ ਜੀ ਹੀਰੋ ਜੀ ਔਰ ਜੋ ਸਾਰੇ ਸ਼ਹਿਰ ਵਾਸੀਆਂ ਦਾ ਜਿਹਨਾਂ ਨੇ ਸਕੂਲ ਨੂੰ ਸਹਿਯੋਗ ਦੇ ਰਹੇ ਨੇ। ਨਾਲ ਹੀ ਮੈਂ ਕਹਿਣਾ ਚਾਹਾਂਗਾ ਪ੍ਰਿੰਸੀਪਲ ਮੈਡਮ ਉਹਨਾਂ ਨੂੰ ਕਿ ਸਾਡੀ ਜਿੱਥੇ ਵੀ ਜਿੰਨੀ ਤਨੋਂ ਮਨੋਂ ਧਨੋਂ ਜਿੱਦਾਂ ਦੀ ਸਾਡੀ ਸ਼ਮਤਾ ਹੋਏਗੀ, ਤੁਸੀਂ ਸਾਡੀ ਮਦਦ ਲੈ ਸਕਦੇ ਹੋ। ਆਪਾਂ ਤੁਹਾਡੇ ਨਾਲ ਖੜੇ ਹਾਂ। ਧੰਨਵਾਦ। ਜੈ ਹਿੰਦ, ਜੈ ਭਾਰਤ।
ਮਿਸਿਸ ਰੁਪਿੰਦਰ ਕੌਰ ਕਾਲੋ। ਇਹ ਸਕੂਲ ਉੱਨੀ ਸੌ ਸਤਾਨਵੇਂ, ਅਪ੍ਰੈਲ ਉੱਨੀ ਸੌ ਸਤਾਨਵੇਂ ਤੋਂ ਚਲਾ ਰਹੀ ਹਾਂ। ਇਸ ਸਕੂਲ ਦੀ ਜਿਹੜੀ ਨੀਂਹ ਆ, ਉਹ ਮੇਰੇ ਸਤਿਕਾਰਯੋਗ ਪਿਤਾ ਜੀ ਕਾਮਰੇਡ ਕੁੰਦਨ ਸਿੰਘ ਜੀ ਔਰ ਕਾਮਰੇਡ ਰਾਜਕੁਮਾਰ ਜੀ, ਜੋ ਕਿ ਦਸ ਸਾਲ ਐਮਐਲਏ ਰਹਿ ਚੁੱਕੇ ਨੇ ਸਾਡੇ ਧਾਰੀਵਾਲ ਹਲਕੇ ਦੇ, ਉਹਨਾਂ ਨੇ ਰੱਖੀ ਸੀ। ਉਹਨਾਂ ਨੇ ਇਸ ਸਕੂਲ ਦੀ ਸੇਵਾ ਜਿਹੜੀ ਮੈਨੂੰ ਦਿੱਤੀ। ਇਸ ਸਕੂਲ ਨੂੰ ਇੱਕ ਬਿਜ਼ਨਸ ਨਹੀਂ ਬਣਾਉਣਾ, ਇਸ ਸਕੂਲ ਨੂੰ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰਕੇ ਤੇ ਇਲਾਕੇ ਦੇ ਵਿੱਚ ਲੋਅਰ ਫੈਮਿਲੀਜ਼ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਵੀ ਆਪਾਂ ਵਧੀਆ ਐਜੂਕੇਸ਼ਨ ਜਿਹੜੀ ਉਹ ਦੇਣੀ ਆ। ਮੈਂ ਆਪਣੇ ਤਨ ਮਨ ਤੋਂ ਪੂਰੀ ਇਮਾਨਦਾਰੀ ਦੇ ਨਾਲ ਬਹੁਤ ਹੀ ਘੱਟ ਫੀਸਾਂ ਲੈ ਕੇ ਸਕੂਲ ਨੂੰ ਚਲਾ ਰਹੀ ਹਾਂ ਤੇ ਉਹਨਾਂ ਦੇ ਪੂਰਨਿਆਂ ਤੇ ਚੱਲ ਰਹੀ ਹਾਂ। ਮੇਰੇ ਸਕੂਲ ਦਾ ਸਟਾਫ ਜਿਹੜਾ ਉਹ ਸਾਰਾ ਹੀ ਕੁਆਲੀਫਾਈਡ ਸਟਾਫ ਹੈ। ਮੈਂ ਐਮਏ ਬੀਐਡ ਤੋਂ ਥੱਲੇ ਸਟਾਫ ਜਿਹੜਾ ਉਹ ਨਹੀਂ ਰੱਖਦੀ ਹੈਗੀ। ਮੇਰੇ ਸਕੂਲ ਦੇ ਵਿੱਚ ਸਟਰੈਂਥ ਵੀ ਬੜੀ ਅੱਛੀ ਆ। ਬਾਕੀ ਇਲਾਕਾ ਨਿਵਾਸੀਆਂ ਦੀ ਮੈਨੂੰ ਬਹੁਤ ਹੀ ਉਹ ਸਹਿਯੋਗ ਦੇ ਰਹੇ ਨੇ। ਉਹਨਾਂ ਦੇ ਸਹਿਯੋਗ ਦੇ ਨਾਲ ਮੈਂ ਇਸ ਸੰਸਥਾ ਨੂੰ ਜਿਹੜਾ ਬੜੇ ਵਧੀਆ ਤਰੀਕੇ ਨਾਲ ਚਲਾ ਰਹੀ ਹਾਂ। ਬਾਕੀ ਅੱਜ ਦੇ ਸਾਡੇ ਪ੍ਰੋਗਰਾਮ ਦੇ ਜਿਹੜੇ ਮੁੱਖ ਮਹਿਮਾਨ ਨੇ, ਉਹ ਸਤਿਕਾਰਯੋਗ ਸਾਡੇ ਮਿਸਟਰ ਅਸ਼ਵਨੀ ਦੁੱਗਲ ਜੀ, ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਨੇ। ਉਹਨਾਂ ਦੇ ਨਾਲ ਆਏ ਹੋਏ ਮਨੋਜ ਮਹਾਜਨ ਜੀ, ਉਹ ਸਾਡੇ ਨਵੀਂ ਸੋਚ, ਨਵੇਂ ਯੁੱਗ ਨਵੀਂ ਸੋਚ ਦੇ ਜਿਹੜੇ ਹੈਗੇ ਨੇ ਮੁਖੀ ਨੇ। ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਵੀਰ ਜੀ ਡਾਕਟਰ ਗੁਰਜਿੰਦਰ ਸਿੰਘ ਜੀ, ਉਹ ਵੀ ਸਾਡੇ ਵਿੱਚ ਆਏ ਨੇ, ਜੋ ਕਿ ਸੁਖਮਨੀ ਸਾਹਿਬ ਸੁਸਾਇਟੀ ਗੁਰੂ ਅਰਜਨ ਦੇਵ ਜੀ ਉਹਨਾਂ ਦੇ ਪ੍ਰੈਜ਼ੀਡੈਂਟ ਹਨ। ਉਹ ਵੀ ਇੱਥੇ ਸਾਡੇ ਫੰਕਸ਼ਨ ਦੀ ਜਿਹੜੀ ਆ ਨੂੰ ਅਟੈਂਡ ਕਰ ਰਹੇ ਨੇ ਤੇ ਉਹਦੀ ਜਿਹੜੀ ਰੌਣਕ ਨੂੰ ਵਧਾ ਰਹੇ ਨੇ। ਮਿਸਿਸ ਦਰਬਾਰੀ ਲਾਲ ਜਿਹੜੇ ਨੇ ਸਾਡੇ ਕੋਲ, ਕਰਨਲ ਰਾਜਕੁਮਾਰੀ ਜੀ, ਉਹ ਵੀ ਸਾਡੇ ਕੋਲ ਆਏ ਨੇ, ਜਿਹੜੇ ਕਿ ਜੱਜ ਸਾਹਿਬ ਉਹਨਾਂ ਦੇ ਵਾਈਫ ਨੇ, ਜੋ ਕਿ ਫਾਜ਼ਿਲਕਾ ਇਸ ਵੇਲੇ ਡਿਊਟੀ ਨਿਭਾ ਰਹੇ ਨੇ। ਸਾਰੇ ਮੇਰੇ ਗੈਸਟ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਰਿਆਂ ਨੇ ਮੇਰੇ ਸਕੂਲ ਦੀ ਇਸ ਪਰਫਾਰਮੈਂਸ ਵਿੱਚ ਸਾਰਿਆਂ ਨੇ ਦੇਖਣ ਵਾਸਤੇ ਆਏ, ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਮੇਰੇ ਸਕੂਲ ਦੀ ਇਸ ਰੌਣਕ ਨੂੰ, ਸ਼ੋਭਾ ਨੂੰ ਵਧਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।